ਜਲੰਧਰ ਦੇ ਨਵੇਂ ਬਣੇ ਮੇਅਰ ਵਨੀਤ ਧੀਰ, ਸੀਨੀਅਰ ਡਿਪਟੀ ਮੇਅਰ ਬਲਵਿੰਦਰ ਢਿੱਲੋਂ ਅਤੇ ਡਿਪਟੀ ਮੇਅਰ ਮਲਕੀਤ ਸਿੰਘ ਜਲੰਧਰ ਦੇ ਸ਼ਕਤੀ ਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਮਹਾਮਾਈ ਦਾ ਸ਼ੁਕਰਾਨਾ ਕੀਤਾ ਗਿਆ। ਉੱਥੇ ਹੀ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ। ਵਨੀਤ ਧੀਰ ਨੇ ਗੱਲਬਾਤ ਕਰਦੇ ਕਿਹਾ ਕਿ ਅੱਜ ਉਹ ਜਲੰਧਰ ਦੇ ਸ਼ਕਤੀ ਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਨੇ। ਉਹਨਾਂ ਕਿਹਾ ਕਿ ਉਹਨਾਂ ਨੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੇ ਮਾਤਾ ਰਾਣੀ ਦਾ ਸ਼ੁਕਰਾਨਾ ਵੀ ਕੀਤਾ ਹੈ। ਇਸ ਦੇ ਨਾਲ ਉਹਨਾਂ ਕਿਹਾ ਕਿ ਜਲੰਧਰ ਵਾਸੀਆਂ ਦੇ ਲਈ ਮੂਲਭੂਤ ਜਿਹੜੀਆਂ ਵੀ ਸੁਵਿਧਾਵਾਂ ਨੇ, ਉਹ ਜਲੰਧਰ ਦੇ ਲੋਕਾਂ ਨੂੰ ਜ਼ਰੂਰ ਮਿਲਣਗੀਆਂ। ਉਹਨਾਂ ਕਿਹਾ ਅੱਜ ਤੋਂ ਹੀ ਮੀਟਿੰਗਾਂ ਦਾ ਦੌਰ ਸ਼ੁਰੂ ਹੈ ਤੇ ਜਲੰਧਰ ਨੂੰ ਚੰਗੇ ਪਾਸੇ ਲਿਜਾਣ ਲਈ ਉਹ ਕੰਮ ਜ਼ਰੂਰ ਕਰਨਗੇ।
ਔਰ ਮੈਂ ਔਰ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹੀ ਸਾਡੀ ਸੀਨੀਅਰ ਲੀਡਰਸ਼ਿਪ ਔਰ ਨਾਲ ਮੇਰੇ ਸਾਥੀ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਡੇ ਪਾਰਸ਼ਦ ਸਾਥੀ ਔਰ ਬਹੁਤ ਸਾਰੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ, ਸਾਰਿਆਂ ਨੇ ਅੱਜ ਅਸੀਂ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਮਾਡਲ ਟਾਊਨ ਦੇ ਵਿੱਚ ਉੱਥੇ ਅਸੀਂ ਸਾਰਿਆਂ ਨੇ ਹਾਜ਼ਰੀ ਲਾਈ। ਉਸ ਤੋਂ ਬਾਅਦ ਸ੍ਰੀ ਗੁਰੂ ਰਵਿਦਾਸ ਧਾਮ ਦੇ ਵਿੱਚ ਸਾਰਿਆਂ ਨੇ ਹਾਜ਼ਰੀ ਲਾਈ ਔਰ ਸਤਿਗੁਰੂ ਕਬੀਰ ਮਹਾਰਾਜ ਮੰਦਿਰ ਭਾਰਗੋ ਕੈਂਪ, ਫਿਰ ਉਸ ਤੋਂ ਬਾਅਦ ਅਸੀਂ ਸਾਡੇ ਨਕੋਦਰ ਚੌਂਕ ਦੇ ਵਿੱਚ ਬਾਬਾ ਸਾਹਿਬ ਨੂੰ ਪੁਸ਼ਪ ਅਰਪਣ ਕਰਦੇ ਹੋਏ ਔਰ ਅਲੀ ਮਹੱਲੇ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਅਸੀਂ ਨਤਮਸਤਕ ਹੋਏ ਹਾਂ। ਔਰ ਹੁਣ ਇਸ ਸਮੇਂ ਅਸੀਂ ਸਾਡੇ ਸ਼ਕਤੀ ਪੀਠ ਦੇਵੀ ਤਲਾਬ ਮਹਾਰਾਣੀ ਦੇ ਦਰਬਾਰ ਦੇ ਵਿੱਚ ਸਾਰੇ ਹੀ ਹਾਜ਼ਰੀ ਲਗਾਉਣ ਆਏ ਹਾਂ। ਔਰ ਸਾਰਿਆਂ ਨੂੰ ਮੈਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਜਿਹੜਾ ਆਉਣ ਵਾਲੇ ਜਿਹੜੇ ਸਾਲ ਹੈ, ਉਹ ਜਲੰਧਰ ਬਹੁਤ ਪ੍ਰਮਾਤਮਾ ਦਾ ਆਸ਼ੀਰਵਾਦ, ਗੁਰੂ ਮਹਾਰਾਜ ਦਾ ਆਸ਼ੀਰਵਾਦ ਹਮੇਸ਼ਾ ਹੀ ਸਾਡੇ ਸਾਰਿਆਂ ਤੇ ਬਣਿਆ ਰਵੇ ਔਰ ਸਾਡਾ ਜਲੰਧਰ ਖੂਬ ਤਰੱਕੀ ਦੀ ਰਾਹ ਤੇ ਜਾਵੇ।
ਪਹਿਲ ਦੇ ਆਧਾਰ ਤੇ ਕਿਹੜਾ ਕੰਮ ਹੈ ਜਿਹੜਾ ਤੁਸੀਂ ਜਲੰਧਰ
ਇਸ ਸਮੇਂ ਹਾਜ਼ਰੀ ਲਗਾਉਣ ਆਏ ਹਾਂ ਕਾਰਪੋਰੇਸ਼ਨ, ਉੱਥੇ ਤੁਹਾਨੂੰ ਜ਼ਰੂਰ ਦੱਸਾਂਗੇ ਜੀ।
ਲੋਕਾਂ ਨਾਲ ਵੀ ਗੱਲਬਾਤ ਕੀਤੀ ਸੀ ਜਦੋਂ ਤੁਸੀਂ ਸੀਟ ਤੇ ਬੈਠੇ, ਉਸ ਤੋਂ ਬਾਅਦ ਤੁਸੀਂ ਗੱਲਬਾਤ ਕੀਤੀ ਵੀ ਲੋਕ ਕਹਿੰਦੇ ਇੱਕ ਆਸ ਹੈਗੀ ਹੈ ਨਵੇਂ ਮੇਅਰ ਦੇ ਉੱਤੇ ਕਿ ਜਲੰਧਰ ਦੀ ਹੁਣ ਨੁਹਾਰ ਬਦਲਦੀ ਹੋਈ ਨਜ਼ਰ ਆਏਗੀ, ਕਿ ਵਾਕਈ ਲੋਕ ਜਿਹੜੀ ਗੱਲ ਕਹਿ ਰਹੇ ਨੇ?
ਬਿਲਕੁਲ ਆਮ ਆਦਮੀ ਪਾਰਟੀ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਵੀ ਜਲੰਧਰ ਦੇ ਵਿਕਾਸ ਦੇ ਲਈ ਅਸੀਂ ਸਾਰੇ ਵਚਨਬੱਧ ਹਾਂ ਔਰ ਜੋ ਜਨਤਾ ਨੇ ਔਰ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਵਿਸ਼ਵਾਸ ਜਤਾਇਆ ਸਾਡੇ ਤੇ, ਉਸ ਵਿਸ਼ਵਾਸ ਤੇ ਖਰੇ 100% ਉਤਰਾਂਗੇ। ਮਾਤਾ ਰਾਣੀ ਹਮੇਸ਼ਾ ਸਾਡੇ, ਕਿਉਂਕਿ ਅਸੀਂ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਂ, ਅਸੀਂ ਸੱਚੇ ਮਨ ਦੇ ਨਾਲ ਜਲੰਧਰ ਦੀ ਸੇਵਾ ਕਰਨ ਦੇ ਲਈ ਹਾਜ਼ਰ ਹਾਂ ਔਰ ਆਉਣ ਵਾਲਾ ਸਮੇਂ ਜਲੰਧਰ ਬਹੁਤ ਤਰੱਕੀ ਦੀ ਰਾਹ ਤੇ ਜਾਊਗਾ।
ਪ੍ਰਾਥਮਿਕਤਾ ਕੀ ਹੋਏਗੀ ਤੁਹਾਡੀ ਜਲੰਧਰ ਵਾਸਤੇ?
ਸਾਰੀਆਂ ਹੀ ਜੋ ਮੂਲਭੂਤ ਸੁਵਿਧਾਵਾਂ ਹੈ, ਉਹ ਸਾਰੀਆਂ ਜਲੰਧਰ ਨੂੰ ਜਲਦ ਤੋਂ ਜਲਦ ਉਹਨੂੰ ਪਾਈਪਲਾਈਨ 'ਚ ਪਾ ਦਿੱਤਾ ਜਾਏਗਾ। ਕੱਲ੍ਹ ਤੋਂ ਮੀਟਿੰਗਾਂ ਦੇ ਦੌਰ ਸ਼ੁਰੂ ਹੈ।
Bureau report, On Point.